ਦੋਸਤੋ, ਜੂਨ 1984 ਦੇ ਸਾਕਾ ਨੀਲਾ ਤਾਰਾ ਤੋਂ ਇੱਕ ਮਹੀਨਾ ਪਹਿਲਾਂ ਵੀ ਪੰਜਾਬ ਵਿੱਚ ਵਾਪਰਿਆ ਸੀ ਇੱਕ ਬਹੁਤ ਵੱਡਾ ਕਾਂਡ, ਜਿਸ ਨੂੰ MiNi OPREATION BLUESTAR ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜੋ ਸਾਲ 1984 ਦੇ ਅਪ੍ਰੈਲ ਮਹੀਨੇ ਵਿੱਚ ਵਾਪਰਿਆ ਸੀ, ਜਦੋਂ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਗੁਰਦੁਆਰਿਆਂ ਨੂੰ ਪੈਰਾ ਮਿਲਟਰੀ ਫੋਰਸ ਅਤੇ BSF ਵੱਲੋਂ ਘੇਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਕਾਂਡ ਵਾਪਰਦਾ ਹੈ, ਜਿਸ ਵਿੱਚ 8 ਲੋਕਾਂ ਦੀ ਮੌਤ ਹੁੰਦੀ ਹੈ। ਮਾਰੇ ਗਏ 8 ਲੋਕਾਂ ਵਿੱਚੋਂ ਅਜੀਤਵਾਲ ਦਾ ਇੱਕ ਸਰਪੰਚ ਵੀ ਸ਼ਾਮਲ ਸੀ। ਕੀ ਕੁਝ ਹੋਇਆ ਸੀ ਉਸ ਵਕਤ ਪੰਜਾਬ ਵਿੱਚ ਅਤੇ ਕਿਉਂ ਇਹ ਘਟਨਾ ਮੋਗਾ ਤੇ ਬਾਘਾ ਪੁਰਾਣਾ ਦੇ ਗੁਰਦੁਆਰਿਆਂ ਵਿੱਚ ਵਾਪਰੀ? ਕਿਉਂ ਉਸ ਵਕਤ BSF ਵੱਲੋਂ ਗੁਰਦੁਆਰੇ ਘੇਰ ਲਏ ਗਏ ਸਨ? ਇਸ ਸਾਰੇ ਕਾਂਡ ਨੂੰ MiNi OPREATION BLUESTAR ਕਿਉਂ ਕਿਹਾ ਜਾਂਦਾ ਹੈ? ਸਾਰਾ ਕੁਝ ਦੱਸਾਂਗੇ ਅੱਜ ਦੇ ਐਪੀਸੋਡ ਵਿੱਚ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ 1984 ਵਿੱਚ ਜਿਸ ਵਕਤ ਤੱਕ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਟਾਰਗੇਟਿੰਗ ਕਿਲਿੰਗਸ ਹੋ ਰਹੀਆਂ ਸਨ, ਤਾਂ ਸਰਕਾਰ ਵੱਲੋਂ ਮਾਰਚ 1984 ਵਿੱਚ All India Sikh Student Federation ਉੱਤੇ ਬੈਨ ਲਗਾ ਦਿੱਤਾ ਜਾਂਦਾ ਹੈ। ਇਸ ਬੈਨ ਤੋਂ ਬਾਅਦ ਪੂਰੇ ਪੰਜਾਬ ਵਿੱਚ ਹੀ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਹਨ। ਸਟੂਡੈਂਟ ਫੈਡਰੇਸ਼ਨ ਦੇ ਕਾਰਕੁਨ ਬਹੁਤ ਸਾਰੀਆਂ ਥਾਵਾਂ ਤੇ ਆਪਣੇ ਉੱਤੇ ਲੱਗੇ ਇਸ ਬੈਨ ਦਾ ਬਹੁਤ ਤਿੱਖਾ ਵਿਰੋਧ ਕਰ ਰਹੇ ਹੁੰਦੇ ਹਨ। ਇਹਨਾਂ ਪ੍ਰਦਰਸ਼ਨਾਂ ਵਿੱਚ ਸੰਤ ਭਿੰਡਰਾਂ ਵਾਲਿਆਂ ਦੇ ਸਮਰਥਕ ਵੀ ਅਹਿਮ ਰੋਲ ਅਦਾ ਕਰ ਰਹੇ ਹੁੰਦੇ ਹਨ। 18 ਮਾਰਚ 1984 ਨੂੰ ਫੈਡਰੇਸ਼ਨ ਉੱਤੇ ਬੈਨ ਲਗਾਇਆ ਜਾਂਦਾ ਹੈ। ਇਸ ਤੋਂ ਬਾਅਦ 26 ਅਤੇ 27 ਮਾਰਚ ਨੂੰ ਪ੍ਰਦਰਸ਼ਨ ਕੀਤੇ ਜਾਂਦੇ ਹਨ। ਪੂਰੇ ਪੰਜਾਬ ਵਿੱਚ ਹੀ ਸੜਕਾਂ ਨੂੰ ਬੰਦ ਕੀਤਾ ਜਾਂਦਾ ਹੈ, ਕਿਉਂਕਿ ਕੇਂਦਰ ਸਰਕਾਰ ਵੱਲੋਂ All India Sikh Student Federation ਨੂੰ ਇੱਕ ਅੱਤਵਾਦੀ ਜਥੇਬੰਦੀ ਕਰਾਰ ਦੇ ਦਿੱਤਾ ਗਿਆ ਸੀ ਅਤੇ ਪ੍ਰਦਰਸ਼ਨ ਕਰ ਰਹੇ ਲੋਕਾਂ ਵਿੱਚੋਂ 6 ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹਨਾਂ ਗ੍ਰਿਫਤਾਰੀਆਂ ਕਾਰਨ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਹਨ, ਖਾਸ ਕਰ ਮੋਗੇ ਜ਼ਿਲ੍ਹੇ ਵਿੱਚ ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਹੈ। 26 ਮਾਰਚ ਤੋਂ ਲੈ ਕੇ 12 ਅਪ੍ਰੈਲ ਦੀ ਤਰੀਕ ਆ ਜਾਂਦੀ ਹੈ ਤੇ ਚੱਲ ਰਹੇ ਪ੍ਰਦਰਸ਼ਨਾਂ ਦੇ ਵਿੱਚੋਂ 6 ਲੋਕ ਜੋ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਨੂੰ ਛੱਡਿਆ ਜਾਵੇ, ਇਹ ਪ੍ਰਦਰਸ਼ਨਕਾਰੀ ਮੰਗ ਕਰ ਰਹੇ ਹੁੰਦੇ ਹਨ। ਹਾਲਾਤ ਕਾਬੂ ਤੋਂ ਬਾਹਰ ਹੁੰਦੇ ਵੇਖ ਅਤੇ ਦਬਾਅ ਵਧਦਾ ਵੇਖ ਕੇ ਪ੍ਰਸ਼ਾਸਨ ਵੱਲੋਂ ਇਹਨਾਂ 6 ਲੋਕਾਂ ਨੂੰ ਜ਼ਮਾਨਤ ਤੇ ਰਿਹਾਅ ਕਰ ਦਿੱਤਾ ਜਾਂਦਾ ਹੈ। ਪਰ ਇੱਥੇ ਹੀ ਇੱਕ ਹੋਰ ਘਟਨਾ ਹੁੰਦੀ ਹੈ। 12 ਅਪ੍ਰੈਲ, ਵਿਸਾਖੀ ਤੋਂ 2 ਦਿਨ ਪਹਿਲਾਂ, ਜਿਸ ਦਿਨ ਪੁਲਿਸ ਇਹਨਾਂ 6 ਲੋਕਾਂ ਨੂੰ ਜ਼ਮਾਨਤ ਦਿੰਦੀ ਹੈ, ਪਰ ਜੋ ਲੋਕ ਇਹਨਾਂ 6 ਲੋਕਾਂ ਨੂੰ ਛੱਡਣ ਵਾਸਤੇ ਪ੍ਰਦਰਸ਼ਨ ਕਰ ਰਹੇ ਸਨ, ਉਹਨਾਂ ਵਿੱਚੋਂ ਵੀ 4 ਲੋਕਾਂ ਨੂੰ ਹੋਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਕਾਰਨ ਲੋਕ ਹੋਰ ਵੀ ਜ਼ਿਆਦਾ ਭੜਕ ਉੱਠਦੇ ਹਨ। ਲੋਕ ਆਪ ਮੁਹਾਰੇ ਹੀ ਗੁਰਦੁਆਰਿਆਂ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਇਹ ਹਾਲਾਤ ਵਿਗੜਦੇ ਦੇਖ ਫਿਰ ਸਰਕਾਰ ਮੋਗੇ ਵਿੱਚ ਪੈਰਾਮਿਲਟਰੀ ਫੋਰਸ BSF ਦੀ ਤਾਇਨਾਤੀ ਕਰ ਦਿੰਦੀ ਹੈ।
ਬਾਘਾ ਪੁਰਾਣਾ ਅਤੇ ਮੋਗੇ ਜ਼ਿਲ੍ਹੇ ਦੇ ਸਾਰੇ ਇਲਾਕਿਆਂ ਵਿੱਚ ਹੀ ਕਰਫਿਊ ਲਗਾ ਦਿੱਤਾ ਜਾਂਦਾ ਹੈ। 20 ਅਪ੍ਰੈਲ ਵਾਲੇ ਦਿਨ ਮੋਗੇ ਦੇ ਤਿੰਨ ਪ੍ਰਮੁੱਖ ਗੁਰਦੁਆਰੇ ਬੀਬੀ ਕਾਹਨ ਕੌਰ, ਅਕਾਲਸਰ ਅਤੇ ਸਿੰਘ ਸਭਾ ਗੁਰਦੁਆਰੇ ਵਿੱਚ, ਜਿਨ੍ਹਾਂ ਵਿੱਚ ਬਹੁਤ ਵੱਡੀ ਸਿੱਖ ਸੰਗਤ, ਸਟੂਡੈਂਟ ਫੈਡਰੇਸ਼ਨ ਦੇ ਕਾਰਕੁਨ ਅਤੇ ਸੰਤਾਂ ਦੇ ਸਮਰਥਕ ਜਮ੍ਹਾਂ ਹੋਏ ਹੁੰਦੇ ਹਨ, ਮਿਲਟਰੀ ਫੋਰਸ ਵੱਲੋਂ ਇਹਨਾਂ ਤਿੰਨਾਂ ਗੁਰਦੁਆਰਿਆਂ ਨੂੰ ਘੇਰ ਲਿਆ ਜਾਂਦਾ ਹੈ ਅਤੇ 20 ਅਪ੍ਰੈਲ ਤੋਂ ਬਾਅਦ ਇਹਨਾਂ ਗੁਰਦੁਆਰਿਆਂ ਦਾ ਲੰਗਰ ਪਾਣੀ ਅਤੇ ਆਉਣ ਜਾਣ ਵਾਲੇ ਹੋਰ ਸਾਰੇ ਰਸਤੇ ਬੰਦ ਕਰ ਦਿੱਤੇ ਜਾਂਦੇ ਹਨ। ਇਸ ਕਾਰਵਾਈ ਦੇ ਨਾਲ ਹਾਲਾਤ ਹੋਰ ਇੰਨੇ ਖਰਾਬ ਹੁੰਦੇ ਹਨ ਕਿਉਂਕਿ ਸੈਂਕੜੇ ਲੋਕ ਗੁਰਦੁਆਰਿਆਂ ਵਿੱਚ ਨਜ਼ਰਬੰਦ ਕਰ ਦਿੱਤੇ ਜਾਂਦੇ ਹਨ ਤੇ ਉਹਨਾਂ ਦਾ ਲੰਗਰ ਪਾਣੀ, ਰਾਸ਼ਨ ਪਾਣੀ ਵੀ ਬੰਦ ਕਰ ਦਿੱਤਾ ਜਾਂਦਾ ਹੈ। ਉਧਰੋਂ ਬਾਹਰ ਕਰਫਿਊ ਲੱਗਿਆ ਹੋਇਆ ਸੀ, ਤਾਂ ਹੁੰਦਾ ਕੀ ਹੈ ਕਿ ਜੋ ਇਹਨਾਂ ਗੁਰਦੁਆਰਿਆਂ ਦੇ ਆਸ-ਪਾਸ ਦੇ ਸਥਾਨਕ ਲੋਕ ਸਨ, ਉਹ ਆਪਣੇ ਘਰਾਂ ਚੋਂ ਬਾਹਰ ਨਿਕਲਦੇ ਹਨ ਅਤੇ ਗੁਰਦੁਆਰਿਆਂ ਵਿੱਚ ਨਜ਼ਰਬੰਦ ਕੀਤੀ ਸਿੱਖ ਸੰਗਤ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕਰਨ ਲਈ ਇੱਕ ਤਰ੍ਹਾਂ ਦੇ ਕੈਂਪਾਂ ਦਾ ਇੰਤਜ਼ਾਮ ਕਰਦੇ ਹਨ। ਉਸ ਸਮੇਂ ਤੱਕ ਪੁਲਿਸ ਪਹਿਲਾਂ ਤਾਂ ਇਹ ਅੰਦਾਜ਼ਾ ਲਗਾ ਰਹੀ ਹੁੰਦੀ ਹੈ ਕਿ ਜਦੋਂ ਮਿਲਟਰੀ ਫੋਰਸ ਥੋੜ੍ਹੀ ਬਹੁਤ ਸਖਤੀ ਕਰੇਗੀ, ਉਦੋਂ ਗੁਰਦੁਆਰਿਆਂ ਵਿੱਚ ਜਮ੍ਹਾਂ ਹੋਏ ਇਹ ਆਮ ਲੋਕ ਆਪਣੇ ਘਰਾਂ ਨੂੰ ਵਾਪਸ ਹੋ ਜਾਣਗੇ, ਪਰ ਪੁਲਿਸ ਦਾ ਇਹ ਅੰਦਾਜ਼ਾ ਬਿਲਕੁਲ ਗਲਤ ਸਾਬਤ ਹੁੰਦਾ ਹੈ। 20 ਅਪ੍ਰੈਲ ਤੋਂ ਬਾਅਦ ਸਥਿਤੀ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦੀ ਹੈ। ਪੂਰੇ ਪੰਜਾਬ ਦੇ ਵਿੱਚ ਹੀ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ ਕਿ ਮੋਗੇ ਵਿੱਚ ਗੁਰਦੁਆਰਿਆਂ ਵਿੱਚ ਸੰਗਤਾਂ ਨੂੰ ਮਿਲਟਰੀ ਨੇ ਬੰਦੀ ਬਣਾ ਲਿਆ ਹੈ ਤੇ ਉਹਨਾਂ ਦਾ ਲੰਗਰ ਪਾਣੀ ਵੀ ਬੰਦ ਕਰ ਦਿੱਤਾ ਗਿਆ ਹੈ। ਜਦੋਂ ਪੂਰੇ ਪੰਜਾਬ ਵਿੱਚ ਇਸ ਦਾ ਰੌਲਾ ਪੈਂਦਾ ਹੈ ਤਾਂ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ 5 ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ 10,000 ਸਿੱਖ ਸੰਗਤਾਂ ਦਾ ਜਥਾ ਮੋਗੇ ਜ਼ਿਲ੍ਹੇ ਵੱਲ ਰਵਾਨਾ ਕਰਨ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਉਧਰ ਖੂਫੀਆ ਏਜੰਸੀਆਂ ਵੀ ਰਾਜਪਾਲ ਵੀਕੇ ਪਾਂਡੇ ਅਤੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਇਨਪੁਟਸ ਦਿੰਦੇ ਹਨ ਕਿ ਇਹ ਕੋਈ ਨਾਰਮਲ ਸਥਿਤੀ ਨਹੀਂ ਹੈ। ਹੁਣ ਮੋਗੇ ਜ਼ਿਲ੍ਹੇ ਵਿੱਚ ਪੂਰਾ ਟਕਰਾਅ ਵਾਲਾ ਮਾਹੌਲ ਬਣ ਚੁੱਕਾ ਹੈ। ਪੁਲਿਸ ਆਪਣੀ ਘੇਰਾਬੰਦੀ ਤੇ ਇਹ ਤਰਕ ਦਿੰਦੀ ਹੈ ਕਿ ਇਹਨਾਂ ਗੁਰਦੁਆਰਿਆਂ ਵਿੱਚ ਹਥਿਆਰਬੰਦ ਲੋਕ ਛੁਪੇ ਹੋਏ ਹਨ ਅਤੇ ਸਾਨੂੰ ਗੁਰਦੁਆਰਿਆਂ ਦੀ ਤਲਾਸ਼ੀ ਲਈ ਅੰਦਰ ਲੰਘਣ ਦਿੱਤਾ ਜਾਵੇ। ਇਸੇ ਟਕਰਾਅ ਵਾਲੇ ਮਾਹੌਲ ਵਿੱਚ ਹੀ ਸਮਾਂ ਬੀਤਦੇ ਬੀਤਦੇ ਦਿਨ 26 ਅਪ੍ਰੈਲ ਦਾ ਚੜ੍ਹ ਜਾਂਦਾ, ਜਿਸ ਦਿਨ ਇੱਕ ਬੜਾ ਵੱਡਾ ਕਾਂਡ ਹੁੰਦਾ ਹੈ। ਪ੍ਰਸ਼ਾਸਨ ਵੱਲੋਂ 26 ਅਪ੍ਰੈਲ ਵਾਲੇ ਦਿਨ ਮੋਗੇ ਦੇ ਇੱਕ ਗੁਰਦੁਆਰੇ ਵਿੱਚ ਕਰਫਿਊ ਵਿੱਚ ਥੋੜ੍ਹਾ ਢਿੱਲ ਦੇਣ ਦਾ ਐਲਾਨ ਕੀਤਾ ਜਾਂਦਾ। ਜਦੋਂ ਕਰਫਿਊ ਘਟਦਾ ਤਾਂ ਕੁਝ ਸਿੱਖ ਸੰਗਤ ਗੁਰਦੁਆਰੇ ਵਿੱਚੋਂ ਬਾਹਰ ਲੰਗਰ ਪਾਣੀ ਦੀ ਰਸਦ ਲੈਣ ਲਈ ਨਿਕਲਦੀ ਹੈ। ਜਦੋਂ ਇਹ ਲੋਕ ਗੁਰਦੁਆਰੇ ਤੋਂ ਬਾਹਰ ਆਉਂਦੇ ਹਨ ਤਾਂ ਉਸੇ ਵਕਤ ਹੀ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਚੁੱਕ ਲਿਆ ਜਾਂਦਾ, ਜਿਸ ਕਾਰਨ ਸਥਿਤੀ ਫੇਰ ਬੇਹੱਦ ਤਣਾਅਪੂਰਨ ਹੋ ਜਾਂਦੀ ਹੈ। ਤੇ ਇਸੇ 26 ਅਪ੍ਰੈਲ ਵਾਲੇ ਦਿਨ ਇੱਕ ਐਸੀ ਘਟਨਾ ਵਾਪਰਦੀ ਹੈ ਜਿਸ ਦਾ ਸਭ ਨੂੰ ਡਰ ਹੁੰਦਾ। ਲੋਕ ਫੇਰ ਸੜਕਾਂ ਤੇ ਜਾਮ ਲਗਾ ਦਿੰਦੇ ਹਨ ਕਿ ਪੁਲਿਸ ਨੇ ਫੇਰ ਬੰਦੇ ਚੁੱਕ ਲਏ। ਇਸ ਤੋਂ ਬਾਅਦ ਫੇਰ ਜੋ ਕੁਝ ਮੋਗੇ ਵਿੱਚ ਵਾਪਰਦਾ, ਉਸ ਦੇ ਬਾਰੇ ਮਿਲਟਰੀ ਫੋਰਸ BSF ਆਪਣੀ ਕਹਾਣੀ ਦੱਸਦੀ ਹੈ ਅਤੇ ਗੁਰਦੁਆਰੇ ਅੰਦਰ ਬੰਦ ਸਿੱਖ ਸੰਗਤ ਵੱਲੋਂ ਹੋਰ ਕਹਾਣੀ ਦੱਸੀ ਜਾਂਦੀ ਹੈ।
BSF ਆਪਣੇ ਬਿਆਨਾਂ ਵਿੱਚ ਕਹਿੰਦੀ ਹੈ ਕਿ ਜਦੋਂ ਹਾਲਾਤ ਵਿਗੜਦੇ ਹਨ ਤਾਂ ਪਹਿਲਾਂ ਗੁਰਦੁਆਰੇ ਵਿੱਚੋਂ ਫਾਇਰਿੰਗ ਸ਼ੁਰੂ ਹੁੰਦੀ ਹੈ, ਪਰ ਉੱਥੇ ਹੀ ਸਿੱਖ ਸੰਗਤ BSF ਦੀ ਇਸ ਕਹਾਣੀ ਨੂੰ ਮੁੱਢ ਤੋਂ ਹੀ ਖਾਰਜ ਕਰਦੀ ਹੈ ਕਿ ਗੋਲੀ ਸਿਰਫ ਤੇ ਸਿਰਫ ਮਿਲਟਰੀ ਵੱਲੋਂ ਹੀ ਚਲਾਈ ਗਈ ਸੀ। ਪਰ ਇਹਨਾਂ ਸਭ ਗੱਲਾਂ ਤੋਂ ਪਰੇ ਹੁੰਦਾ ਕੀ ਹੈ ਕਿ ਮੋਗੇ ਦੇ ਗੁਰਦੁਆਰੇ ਵਿੱਚ ਫਾਇਰਿੰਗ ਹੁੰਦੀ ਹੈ ਅਤੇ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ। ਇਸ ਗੋਲੀਬਾਰੀ ਵਿੱਚ 8 ਲੋਕਾਂ ਦੀ ਮੌਤ ਹੁੰਦੀ ਹੈ। ਇਹਨਾਂ 8 ਲੋਕਾਂ ਕੋਲ ਕੋਈ ਵੀ ਹਥਿਆਰ ਨਹੀਂ ਸੀ ਅਤੇ 8 ਲੋਕਾਂ ਦੀ ਮੌਤ ਇੱਕ ਬਹੁਤ ਵੱਡਾ ਕਾਂਡ ਸੀ, ਜਿਸ ਕਾਰਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸੇ ਵਕਤ ਐਲਾਨ ਕਰਦੇ ਹਨ ਕਿ ਉਹ ਮੋਗੇ ਦੇ ਇਹਨਾਂ ਤਿੰਨ ਗੁਰਦੁਆਰੇ ਬੀਬੀ ਕਾਹਨ ਕੌਰ, ਅਕਾਲਸਰ ਅਤੇ ਗੁਰਦੁਆਰਾ ਸਿੰਘ ਸਭਾ ਨੂੰ ਮਿਲਟਰੀ ਤੋਂ ਛੁਡਵਾਉਣ ਲਈ ਇੱਕ ਮੋਰਚਾ ਸ਼ੁਰੂ ਕਰਨ ਦਾ ਐਲਾਨ ਕਰ ਦਿੰਦੇ ਹਨ। ਇਸ ਘਟਨਾ ਦਾ ਪੂਰੇ ਦੇਸ਼ ਵਿੱਚ ਹੀ ਰੌਲਾ ਸ਼ੁਰੂ ਹੋ ਜਾਂਦਾ ਹੈ ਤੇ ਇੱਥੋਂ ਹੀ ਫਿਰ ਲੋਕਾਂ ਵੱਲੋਂ ਕਿਆਸ ਅਰਾਈਆਂ ਸ਼ੁਰੂ ਹੋ ਜਾਂਦੀਆਂ ਹਨ ਕਿ ਹੁਣ punjab ਦੇ ਵਿੱਚ ਮਿਲਟਰੀ ਅਤੇ ਸਿੱਖਾਂ ਵਿਚਾਲੇ ਇੱਕ ਬਹੁਤ ਵੱਡਾ ਖੂਨੀ ਟਕਰਾਅ ਸ਼ੁਰੂ ਹੋਵੇਗਾ ਤੇ ਇਹੀ ਹੁੰਦਾ ਹੈ। ਇਸ ਘਟਨਾ ਤੋਂ ਇੱਕ ਮਹੀਨੇ ਬਾਅਦ ਹੀ ਵਾਪਰਦਾ ਹੈ ਜੂਨ 1984 ਦਾ ਸਾਕਾ ਨੀਲਾ ਤਾਰਾ, ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ। ਇਸੇ ਕਾਰਨ ਹੀ ਇਸ ਘਟਨਾ ਨੂੰ ਮਿੰਨੀ ਬਲੂ ਸਟਾਰ ਆਪਰੇਸ਼ਨ ਕਿਹਾ ਜਾਂਦਾ ਹੈ। ਸੋ ਇਹ ਸੀ ਸਾਰੀ ਘਟਨਾਕ੍ਰਮ ਜਦੋਂ ਮੋਗੇ ਦੇ ਤਿੰਨ ਗੁਰਦੁਆਰਿਆਂ ਨੂੰ ਮਿਲਟਰੀ ਫੋਰਸ ਘੇਰਦੀ ਹੈ ਤੇ ਫਿਰ ਇੱਕ ਖੂਨੀ ਝੜਪ, ਖੂਨੀ ਵਾਰਦਾਤ ਵਾਪਰਦੀ ਹੈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।